ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਲੈ ਕੇ ਆਈ ਹਾਂ ਤੁਹਾਡੇ ਵਾਸਤੇ ਬਹੁਤ ਪਿਆਰੀ ਦੁਪੱਟਾ ਸੂਟ ਦੀ ਕੁਲੈਕਸ਼ਨ। ਅੱਜ ਦੀ ਕੁਲੈਕਸ਼ਨ ਬਹੁਤ ਹੀ ਪਿਆਰੀ ਹੋਏਗੀ, ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ, ਜਿਵੇਂ ਕਿ ਆਪਾਂ ਹਰ ਵਾਰ ਲੈ ਕੇ ਆਉਂਦੇ ਹਾਂ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆ ਰਹੇ ਹਾਂ ਇਸ ਮੰਥ ਦੇ ਲਾਸਟ ਤੇ। ਗਿਫਟ ਉਹਨਾਂ ਨੂੰ ਮਿਲੇਗਾ, ਇੱਕ ਪਿਆਰਾ ਜਿਹਾ ਸੂਟ ਮਿਲੇਗਾ ਉਹਨਾਂ ਨੂੰ, ਜਿਹੜੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਸਕਰੀਨਸ਼ਾਟ, ਸੌਰੀ, ਆਪਣੇ ਸਟੇਟਸ ਤੇ ਲਗਾਉਣਗੇ ਤੇ ਸਕਰੀਨਸ਼ਾਟ ਸਾਨੂੰ ਭੇਜਣਗੇ, ਠੀਕ ਹੈ, ਉਹਨਾਂ ਨੂੰ ਮਿਲੇਗਾ ਇੱਕ ਗਿਫਟ। ਵੀਡੀਓ ਦੀ ਟਾਈਮਿੰਗ ਰਾਤ 8 ਵਜੇ ਹੋਏਗੀ, ਸਵੇਰੇ 10 ਵਜੇ ਹੋਏਗੀ, ਠੀਕ ਹੈ ਜੀ। ਤੇ ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਠੀਕ ਹੈ। ਤੇ ਚਲੋ ਦੇਖਦੇ ਹਾਂ ਅੱਜ ਦੀ ਕੁਲੈਕਸ਼ਨ। ਬਹੁਤ ਪਿਆਰੇ ਸੂਟ ਹੋਣਗੇ, ਕਾਟਨ ਦੇ ਦੁਪੱਟਾ ਸੂਟ ਹੋਣਗੇ, ਬਹੁਤ ਸੋਹਣੇ, ਠੀਕ ਹੈ। ਲਓ ਜੀ, ਪਹਿਲਾ ਹੀ ਸੂਟ ਫੋਇਲ ਪ੍ਰਿੰਟ ਵਾਲਾ ਆ ਗਿਆ। ਬਹੁਤ ਸੋਹਣਾ ਫੋਇਲ ਪ੍ਰਿੰਟ ਆ। ਪਹਿਲਾਂ ਵੀ ਆਪਾਂ ਇਹਦੇ ਨਾਲ ਦਾ ਨਾ ਸੇਲ ਕਰ ਚੁੱਕੇ ਆ ਸੂਟ। ਇਸ ਤਰ੍ਹਾਂ ਆਏਗਾ, ਠੀਕ ਹੈ, ਮੈਂ ਐਵੇਂ ਦਿਖਾ ਦੇਣੀ ਤੁਹਾਨੂੰ, ਠੀਕ ਹੈ। ਪਿਓਰ ਕਾਟਨ ਦਾ ਸੂਟ ਹੋਏਗਾ, ਡਿਜੀਟਲ ਪ੍ਰਿੰਟ ਆ ਉੱਪਰ। ਹੈਲੋ, ਡਿਜੀਟਲ ਪ੍ਰਿੰਟ ਆਏਗਾ। ਕਲਰ ਬਹੁਤ ਸੋਹਣਾ ਲਾਈਟ ਸਮਰੀ ਕਲਰ ਆ, ਠੀਕ ਹੈ। ਘੇਰੇ ਦੇ ਉੱਪਰ ਫਲਾਵਰ ਪ੍ਰਿੰਟ ਬਣਿਆ ਹੋਇਆ ਔਰ ਫੋਇਲ ਹੈ ਛੋਟਾ ਛੋਟਾ ਇਹਦੇ ਵਿੱਚ ਇਸ ਤਰ੍ਹਾਂ, ਠੀਕ ਹੈ। ਛੋਟਾ ਛੋਟਾ ਫੋਇਲ ਬਣਿਆ ਹੋਇਆ ਜਿਹੜਾ ਕਿ ਚਮਕਦਾਰ ਲੱਗਦਾ ਹੈ। ਓਕੇ ਜੀ, ਤੇ ਇਹ ਆਏਗੀ ਨਾਲ ਬਾਟਮ, ਠੀਕ ਹੈ, ਔਰ ਇਹ ਆਏਗਾ ਨਾਲ ਦੁਪੱਟਾ, ਕਾਟਨ ਮਸਲੀਨ ਦਾ ਦੁਪੱਟਾ ਹੋਏਗਾ ਨਾਲ। ਹਲੋ ਜੀ, ਹਲੋ ਜੀ, ਕਾਟਨ ਮਸਲੀਨ ਦਾ ਦੁਪੱਟਾ ਹੋਏਗਾ ਇਵੇਂ ਦਾ ਨਾਲ, ਠੀਕ ਹੈ ਜੀ, ਇਸ ਤਰ੍ਹਾਂ ਦਾ। ਓਕੇ ਜੀ, 850 ਇਹ ਸੂਟ ਦਾ ਪ੍ਰਾਈਸ ਰਹੇਗਾ। ਇਹ ਵਾਲੇ ਸੂਟ ਦਾ ਪ੍ਰਾਈਸ ਰਹੇਗਾ 850 ਰੁਪਏ। ਬਹੁਤ ਪਿਆਰਾ ਜਿਹਾ ਸੂਟ ਆ, ਠੀਕ ਹੈ। ਹਲੋ ਜੀ, ਕਲਰ ਮਿਲ ਜਾਣਗੇ ਤੁਹਾਨੂੰ ਤਿੰਨ, ਤਿੰਨ ਕਲਰ ਅਵੇਲੇਬਲ ਨੇ, 850 ਪ੍ਰਾਈਸ ਰਹੇਗਾ। ਲਓ ਜੀ, ਅਗਲਾ ਕਲਰ ਆ ਗਿਆ peachy pink colour. Okay, peachy pink colour ਆ ਜਾਏਗਾ, ਸੇਮ ਉਸੇ ਤਰ੍ਹਾਂ ਦਾ ਹੀ ਬਣਿਆ ਹੋਇਆ। ਕਾਟਨ ਦੀ ਬਾਟਮ ਆਏਗੀ, ਡਿਜੀਟਲ ਪ੍ਰਿੰਟ ਆਏਗਾ, ਠੀਕ ਹੈ, ਪੀਚੀ ਪਿੰਕ ਜਿਹਾ ਕਲਰ ਆਏਗਾ। ਲਓ ਜੀ, ਠੀਕ ਹੈ। ਸਕਰੀਨਸ਼ਾਟ ਵਾਸਤੇ ਭੈਣਾਂ ਕਹਿ ਦਿੰਦੀਆਂ ਹਨ, ਸਾਡੇ ਕੋਲ ਸਕਰੀਨਸ਼ਾਟ ਨਹੀਂ ਜਲਦੀ ਜਲਦੀ ਲਿਆ ਜਾਂਦਾ। ਲਓ ਜੀ, ਸਕਰੀਨਸ਼ਾਟ ਲਓ, ਸੂਟ ਆਪਾਂ ਰੋਕ ਦਿੱਤਾ ਹੋਇਆ, ਠੀਕ ਹੈ। ਉਸੇ ਤਰ੍ਹਾਂ ਹੀ ਦੁਪੱਟਾ ਆਏਗਾ ਕਾਟਨ ਮਸਲੀਨ ਦਾ, ਠੀਕ ਹੈ, ਤੇ ਪ੍ਰਾਈਸ 850 ਆਏਗਾ। ਪਹਿਲਾਂ 950 ਚ ਸੇਲ ਕੀਤਾ ਆਪਾਂ, 850 ਚ ਤੁਹਾਨੂੰ ਮਿਲੇਗਾ। ਤਿੰਨ ਕਲਰ ਨੇ, ਪਿਸਤਾ ਗ੍ਰੀਨ ਕਲਰ ਆ ਗਿਆ। ਹਲੋ ਜੀ, ਪਿਸਤਾ ਗ੍ਰੀਨ ਕਲਰ ਆ ਗਿਆ। ਕਲਰ ਬਹੁਤ ਸੋਹਣੇ ਨੇ, ਲਾਈਟ ਲਾਈਟ ਕਲਰ ਹੈ। ਇਹਨੂੰ ਲਾਈਨਿੰਗ ਦੀ ਨੀਡ ਨਹੀਂ ਹੋਏਗੀ, ਬਿਲਕੁਲ ਵੀ ਵਿਜ਼ੀਬਲ ਨਹੀਂ ਹੈ ਸੂਟ, ਬਹੁਤ ਸੋਹਣਾ, ਟਰਾਂਸਪੇਰੈਂਟ ਬਿਲਕੁਲ ਨਹੀਂ ਹੈ। ਓਕੇ, ਹਲੋ ਜੀ, ਠੀਕ ਹੈ। ਔਰ ਫੋਇਲ ਪ੍ਰਿੰਟ ਜਿਹੜਾ ਹਲਕਾ ਹਲਕਾ ਚਮਕਦਾਰ ਜਿਹਾ ਲੱਗਦਾ, ਠੀਕ ਹੈ ਜੀ। ਹਲੋ, ਇਹ ਆਏਗਾ ਦੁਪੱਟਾ ਤੇ ਨਾਲ ਬਾਟਮ, ਲਓ ਜੀ, ਸੂਟ ਬਹੁਤ ਪਿਆਰੇ, ਪ੍ਰਾਈਸ ਰਹੇਗਾ 850। ਪਹਿਲਾਂ ਆਪਾਂ 950 ਚ ਸੇਲ ਕੀਤੇ ਸੀਗੇ। ਲਓ ਜੀ, ਇਹ ਹੈਗੇ ਦੋ ਪੀਸ ਮੇਰੇ ਕੋਲ ਸਿੰਗਲ ਸਿੰਗਲ ਅਵੇਲੇਬਲ ਨੇ। 750 ਪ੍ਰਾਈਸ ਦਾ ਸੂਟ ਹੈ, 700 ਲੱਗ ਜਾਏਗਾ ਇਹਦਾ, ਠੀਕ ਹੈ, 50 ਰੁਪੀਸ ਲੈਸ ਕਰ ਦਾਂਗੇ। 750 ਪ੍ਰਾਈਸ ਦਾ ਸੂਟ ਹੈ, ਸਿੰਗਲ ਸਿੰਗਲ ਪੀਸ ਹੈ। ਨਾਲ ਦੀ ਨਾਲ ਆਪਾਂ ਇੱਕ ਦੋ ਸੂਟ ਆਫਰ ਵਾਲੇ ਵੀ ਕੱਢ ਦਾਂਗੇ। ਇਹ ਲਓ ਜੀ, ਇਹ ਆ ਗਿਆ orange, sorry, yellow colour. ਇਹ ਲਓ, ਯੈਲੋ ਕਲਰ ਅਵੇਲੇਬਲ ਆ ਇਸ ਤਰ੍ਹਾਂ, ਠੀਕ ਹੈ ਜੀ। ਛੋਟਾ ਛੋਟਾ ਪ੍ਰਿੰਟ ਆ, ਕਾਟਨ ਦਾ ਆਲ ਓਵਰ ਸੂਟ ਆ, 5 ਮੀਟਰ ਦੀ ਕੱਟ ਆਏਗੀ। ਪ੍ਰਾਈਸ 750 ਦੀ ਜਗ੍ਹਾ 700 ਰੁਪਇਆ ਲਾ ਦਿੱਤਾ, ਦੋ ਹੀ ਸੂਟ ਅਵੇਲੇਬਲ ਆ, ਠੀਕ ਹੈ। ਇੱਕ ਕਲਰ ਆ ਗਿਆ ਇਹ ਵਾਲਾ ਲਾਈਟ ਕਲਰ, ਠੀਕ ਹੈ, ਇਸ ਤਰ੍ਹਾਂ ਦਾ ਛੋਟੀ ਛੋਟੀ ਬੂਟੀ ਵਾਲਾ, ਠੀਕ ਹੈ ਜੀ। ਆਪਣੀਆਂ ਮੰਮੀਆਂ ਵਾਸਤੇ, ਆਂਟੀਆਂ ਵਾਸਤੇ ਤੁਸੀਂ ਲੈ ਸਕਦੇ ਹੋ। ਇਹ ਲਓ ਜੀ, ਠੀਕ ਹੈ, ਬਹੁਤ ਸੋਹਣਾ ਪਿੰਕਿਸ਼ ਜਿਹਾ ਕਲਰ ਆ ਇਹ ਵੀ, ਠੀਕ ਹੈ। ਇਹ ਲਓ, ਇਹ ਕਲਰ ਆ ਗਿਆ, ਨਾਲ ਆਏਗਾ ਦੁਪੱਟਾ। ਦੁਪੱਟਾ ਇੱਕ ਟੋਨ ਥੋੜਾ ਡਾਰਕ ਲੱਗਦਾ, ਬਟ ਜਦੋਂ ਤੁਸੀਂ ਇਸ ਤਰ੍ਹਾਂ ਖਿਲਾਰ ਕੇ ਲਾਓਗੇ ਫਿਰ ਸੋਹਣਾ ਲੱਗੇਗਾ, ਇਵੇਂ ਲੱਗਦਾ। ਓਕੇ, ਬਾਕੀ ਤੁਹਾਡੀ ਆਪਣੀ ਚੋਇਸ ਹੈ। 750 ਦਾ ਸੂਟ 700 ਰੁਪਏ ਚ ਦਵਾਂਗੇ, ਠੀਕ ਹੈ। ਮੇਰੀ ਆਦਤ ਹੈ ਕਿ ਮੈਂ ਨਾਲ ਦੀ ਨਾਲ ਜੋ ਵੀ ਮੈਨੂੰ ਲੱਗਦਾ ਹੈ ਉਹ ਮੈਂ ਦੱਸ ਦਿੰਦੀ ਹਾਂ। ਐਵੇਂ ਆਏਗਾ ਦੁਪੱਟਾ, ਕਲਰ ਸੇਮ ਆ, ਬਟ ਥੋੜਾ ਇਹ ਸਿੰਗਲ ਦੇਖੀਏ ਆਪਾਂ, ਹਾਈਲਾਈਟ ਲੱਗਦਾ ਦੁਪੱਟਾ। ਓਕੇ, ਹਾਈ ਲੱਗਦਾ ਥੋੜਾ ਜਿਹਾ। 700 ਰੁਪਏ ਪ੍ਰਾਈਸ ਲੱਗੇਗਾ। ਹਾਂਜੀ, ਨੈਕਸਟ ਸੂਟ ਆ ਗਿਆ ਜੀ 650 ਵਾਲਾ। ਇਹਨਾਂ ਦੀ ਬਹੁਤ ਡਿਮਾਂਡ ਆਈ, ਮੇਰੇ ਕੋਲ ਤਿੰਨ ਹੀ ਪੀਸ ਅਵੇਲੇਬਲ ਨੇ, ਬਾਕੀ ਸਾਰਾ ਸਟਾਕ ਇਹਦਾ ਕਲੀਅਰ ਹੋ ਗਿਆ। ਕਾਟਨ ਦੁਪੱਟਾ ਸੂਟ ਕਦੀ ਨਹੀਂ ਰੁਕਦਾ। ਲਓ ਜੀ, ਕਾਟਨ ਦੁਪੱਟਾ ਸੂਟ ਕਦੀ ਨਹੀਂ ਰੁਕਦਾ। ਮੈਂ ਨਾਲ ਦੀ ਨਾਲ ਮੈਂ ਕਿਹਾ ਉਹ ਵੀ ਐਡ ਕਰਦਾ ਸੂਟ ਜਿਹੜੇ ਮੇਰੇ ਕੋਲ ਇੱਕ ਇੱਕ ਦੋ ਦੋ ਪੀਸ ਅਵੇਲੇਬਲ, ਕਿਉਂਕਿ ਮੈਸੇਜ ਆਈ ਜਾ ਰਹੇ ਇਹਨਾਂ ਦੇ ਕਿ ਸਾਨੂੰ ਇਹ ਵਾਲਾ ਪੀਸ ਚਾਹੀਦਾ। ਇਹਦੇ ਵਿੱਚ ਬਲੈਕ ਕਲਰ ਦੀ ਬੜੀ ਡਿਮਾਂਡ ਹੈ, ਨੇਵੀ ਬਲੂ ਦੀ ਬੜੀ ਡਿਮਾਂਡ ਹੈ, ਮੂੰਗੀਆ, ਸਾਰੇ ਕਲਰ ਸੋਲਡ ਆਊਟ ਹੋ ਗਏ ਨੇ। ਓਨਲੀ ਯੈਲੋ ਬਚਿਆ ਹੋਇਆ, ਇਹ ਵੀ ਕਿਸੇ ਨੇ ਹੋਲਡ ਰਖਵਾਇਆ, ਹੋਲਡ ਰਖਵਾ ਕੇ ਭੁੱਲ ਗਏ ਯਾਦ, ਹੁਣ ਉਹਨਾਂ ਨੂੰ ਯਾਦ ਆਏਗਾ ਸ਼ਾਇਦ, ਠੀਕ ਹੈ। ਬਟ ਇਹ ਸੂਟ ਹੁਣ ਉਹਨਾਂ ਨੂੰ ਨਹੀਂ ਮਿਲੇਗਾ, ਕਿਸੇ ਹੋਰ ਨੂੰ ਮਿਲੇਗਾ। ਓਕੇ ਜੀ, ਯੈਲੋ ਕਲਰ, ਛੋਟੀ ਛੋਟੀ ਬੂਟੀ ਹੈ ਨਾਲ, ਤੇ ਨਾਲ ਆਏਗੀ ਇਹ ਬਾਟਮ। ਇੱਕ ਇੱਕ ਹਫਤਾ ਲੰਘਾ ਦਿੰਦੀਆਂ ਭੈਣਾਂ ਹੋਲਡ ਰਖਾ ਕੇ। ਅੱਜ ਕਲਰ ਪੁੱਛਣਗੀਆਂ ਹੈਗਾ, ਕੱਲ ਰੇਟ ਪੁੱਛਣਗੀਆਂ, ਪਰਸੋਂ ਪੁੱਛਣਗੀਆਂ ਪੇਮੈਂਟ ਕਿੱਦਾਂ ਲੈਣੀ ਹੈ, ਠੀਕ ਹੈ। ਇਸ ਤਰ੍ਹਾਂ ਇਹ ਆਏਗਾ ਨਾਲ ਦੁਪੱਟਾ, ਬਹੁਤ ਪਿਆਰਾ ਜਿਹਾ ਦੁਪੱਟਾ ਆਏਗਾ, ਕਾਟਨ ਦਾ ਦੁਪੱਟਾ ਔਰ ਜ਼ਰੀ ਵਾਲਾ ਬਾਰਡਰ ਆਏਗਾ, ਗੋਲਡਨ ਜ਼ਰੀ ਵਾਲਾ, ਠੀਕ ਹੈ। ਸੂਟ ਮੈਂ ਪਹਿਲਾਂ ਵੀ ਪਿਛਲੀ ਵੀਡੀਓ 'ਚ ਦਿਖਾਏ ਹੋਏ ਸੀ, ਤਿੰਨ ਪੀਸ ਅਵੇਲੇਬਲ ਨੇ, ਯੈਲੋ ਕਲਰ ਅਵੇਲੇਬਲ ਹੈ, ਪ੍ਰਾਈਸ 650 ਰਹੇਗਾ। ਦੂਸਰਾ ਕਲਰ ਇਹਦਾ ਮੈਰੂਨ ਕਲਰ, ਮੈਰੂਨ ਕਲਰ ਦਾ ਡਿਜ਼ਾਈਨ ਥੋੜਾ ਚੇਂਜ ਆ। ਇਹਦੇ ਵਿੱਚ ਦੋ ਡਿਜ਼ਾਈਨ ਆਏ ਸੀ ਆਪਣੇ ਕੋਲ, ਹਨਾ, ਤੇ ਸਿਰਫ ਤਿੰਨ ਪੀਸ ਰਹਿ ਗਏ ਨੇ।
ਉਹ ਵੀ ਮੈਨੂੰ ਇੰਨੀ ਕੁ ਡਿਮਾਂਡ ਆ ਰਹੀ ਸੀ, ਮੈਂ ਕਿਹਾ ਤਾਂ ਕਰਕੇ ਵੀਡੀਓ ਬਣਾ ਦਿਆਂ। ਆਹ ਲਓ, ਮੈਰੂਨ ਕਲਰ, ਠੀਕ ਹੈ। ਸਿਰਫ ਇਹੀ ਫਰਕ ਆਏਗਾ ਥੋੜਾ ਜਿਹਾ ਪ੍ਰਿੰਟਿੰਗ ਦਾ, ਬਾਕੀ ਸੇਮ ਸਟੱਫ ਹੋਏਗਾ, ਸੇਮ ਹੀ ਸਾਰਾ ਕੁਝ ਹੋਏਗਾ। ਠੀਕ ਹੈ ਜੀ, ਆਹ ਲਓ ਬਾਟਮ ਆਏਗੀ, ਨਾਲ ਦੁਪੱਟਾ ਆਏਗਾ, ਠੀਕ ਹੈ ਜੀ, ਗੋਲਡਨ ਬਾਰਡਰ ਵਾਲਾ। ਓਕੇ, 650 ਰਹੇਗਾ ਇਹ ਵਾਲੇ ਸੂਟ ਦਾ ਪ੍ਰਾਈਸ। ਠੀਕ ਹੈ ਜੀ, ਨਵੇਂ ਵੀ ਤੁਹਾਨੂੰ ਦਿਖਾਉਂਦੇ ਆ ਨਾਲ ਦੀ ਨਾਲ। ਹਲੋ, ਇਹਦੇ ਕਲਰ ਦਿਖਾ ਦਈਏ, ਕਿਉਂਕਿ ਅਲੱਗ ਆਪਾਂ ਤਿੰਨਾਂ ਸੂਟਾਂ ਦੀ ਤੇ ਵੀਡੀਓ ਬਣਾ ਨਹੀਂ ਸਕਦੇ, ਕਿਸੇ ਵੀਡੀਓ 'ਚ ਐਡ ਕਰ ਦਈਏ ਫਿਰ ਸੌਖਾ ਰਹਿ ਜਾਂਦਾ। ਲਓ ਜੀ, ਮੋਰ ਪੰਖੀਆ ਕਲਰ ਆ ਗਿਆ, ਠੀਕ ਹੈ। ਤੇ ਇਹ ਤਿੰਨ ਕਲਰ ਅਵੇਲੇਬਲ ਨੇ 650 ਪ੍ਰਾਈਸ ਦੇ ਵਿੱਚ, ਠੀਕ ਹੈ। ਹਲੋ ਜੀ, ਓਕੇ ਜੀ। ਲਓ ਜੀ। ਤੇ ਜਿਹੜੇ ਵੀ ਮੇਰੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਠੀਕ ਹੈ। ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਡੇ ਕਮੈਂਟ ਬਹੁਤ ਘੱਟ ਆਉਂਦੇ, ਕੀ ਹੋ ਕੀ ਗਿਆ ਤੁਹਾਨੂੰ? ਪਹਿਲਾਂ ਇੰਨੇ ਕਮੈਂਟ ਆਉਂਦੇ ਸੀ, ਮਜ਼ਾ ਆਉਂਦਾ ਸੀ, ਰਿਪਲਾਈ ਵੀ ਕਰਦੇ ਸੀ ਤੇ ਫਿਰ ਉਹ ਥੋੜਾ ਹੈ ਨਾ ਅਟੈਚਮੈਂਟ ਜਿਹੀ ਬਣੀ ਰਹਿੰਦੀ ਹੈ। ਇਸ ਕਰਕੇ ਕਮੈਂਟ ਜ਼ਰੂਰ ਕਰਿਆ ਕਰੋ, ਰਿਪਲਾਈ ਤਾਂ ਅਸੀਂ ਤੁਹਾਨੂੰ ਜ਼ਰੂਰ ਦਿੰਦੇ ਹਾਂ, ਠੀਕ ਹੈ। ਲਓ ਜੀ, ਅਗਲੀ ਕੁਲੈਕਸ਼ਨ ਆ ਗਈ, ਨਿਊ ਕੁਲੈਕਸ਼ਨ। ਲਓ ਜੀ, ਨਵਾਂ ਡਿਜ਼ਾਈਨ ਆ ਗਿਆ, ਪਰ ਨਵੇਂ ਡਿਜ਼ਾਈਨ 'ਚ ਕਲਰ ਤੁਹਾਨੂੰ ਦੋ ਹੀ ਮਿਲਣਗੇ ਕਿਉਂਕਿ ਇਹਦੇ ਕਲਰ ਨਿਕਲ ਗਏ ਹੋਏ ਆ, ਠੀਕ ਹੈ। ਆਹ ਲਓ, ਡਿਜ਼ਾਈਨ ਬਹੁਤ ਪਿਆਰਾ, ਲਾਈਨਿੰਗ ਵਾਲਾ ਡਿਜ਼ਾਈਨ ਆਏਗਾ, ਸਰੋਸਕੀ ਦਾ ਸਾਰਾ ਵਰਕ ਹੋਇਆ ਉੱਪਰ, ਹਾਈਲਾਈਟ ਕੀਤਾ ਹੋਇਆ। ਇਹ ਲਓ ਜੀ, ਠੀਕ ਹੈ, ਇਸ ਤਰ੍ਹਾਂ ਜਿਹਨੂੰ ਨਗਾਂ ਵਾਲਾ ਵਰਕ ਕਹਿ ਦਿੰਦੇ ਹਨਾ, ਇਸ ਤਰ੍ਹਾਂ। ਓਕੇ ਜੀ, 850 ਪ੍ਰਾਈਸ ਰਹੇਗਾ। ਪਿਓਰ ਕਾਟਨ ਦਾ ਸੂਟ ਹੋਏਗਾ, ਪਿਓਰ ਕਾਟਨ ਦੀ ਬਾਟਮ ਆਏਗੀ ਨਾਲ, ਠੀਕ ਹੈ। ਔਰ ਦੁਪੱਟਾ ਦੇਖੋ, ਬੜਾ ਕਮਾਲ ਦਾ ਦੁਪੱਟਾ ਆਇਆ ਇਹਦੇ ਨਾਲ। ਲਓ ਜੀ, ਇਹ ਆ ਗਿਆ ਮਸਲੀਨ ਦਾ ਪਿਆਰਾ ਜਿਹਾ ਦੁਪੱਟਾ, ਬਹੁਤ ਪਿਆਰਾ ਦੁਪੱਟਾ। ਦੋਨੋਂ ਸਾਈਡ ਦਿਖਾ ਦਿੰਦੀ ਹਾਂ। ਵਿਸਕੋਸ ਮਸਲੀਨ ਦਾ ਦੁਪੱਟਾ ਆਏਗਾ, ਠੀਕ ਹੈ ਜੀ। ਬਹੁਤ ਸੋਹਣਾ ਖੁੱਲਾ ਡੁੱਲਾ ਦੁਪੱਟਾ ਆਏਗਾ, ਬੜਾ ਪਿਆਰਾ ਜਿਹਾ ਇਹ ਵਾਲੇ ਸੂਟ ਦੇ ਨਾਲ, ਠੀਕ ਹੈ। 850 ਪ੍ਰਾਈਸ ਰਹੇਗਾ ਇਹ ਸੂਟ ਦਾ। ਦੋ ਕਲਰ ਅਵੇਲੇਬਲ ਨੇ, ਠੀਕ ਹੈ, ਸਿਰਫ ਦੋ ਹੀ ਕਲਰ ਅਵੇਲੇਬਲ ਨੇ। ਇੱਕ ਆ ਗਿਆ ਗ੍ਰੇ ਕਲਰ, ਹਲੋ ਜੀ, ਗ੍ਰੇ ਕਲਰ, ਬਲੈਕਿਸ਼ ਜਿਹਾ ਹੀ ਗ੍ਰੇ ਆ, ਡਾਰਕ ਹੀ ਟੋਨ ਆ, ਲਾਈਟ ਨਹੀਂ ਆ। ਬਹੁਤ ਸੋਹਣਾ ਕਲਰ ਆ। ਹਲੋ, ਗ੍ਰੇ ਬਾਟਮ ਆਏਗੀ। ਇਹਦਾ ਦੁਪੱਟਾ ਮੈਂ ਤੁਹਾਨੂੰ ਖੋਲ ਕੇ ਜ਼ਰੂਰ ਦਿਖਾਵਾਂਗੀ ਕਿਉਂਕਿ ਬਹੁਤ ਸੋਹਣਾ ਦੁਪੱਟਾ। ਲਓ ਜੀ, ਮਸਲੀਨ ਦੁਪੱਟੇ ਤੁਹਾਨੂੰ ਪਤਾ ਅੱਜ ਕੱਲ੍ਹ ਟ੍ਰੈਂਡ 'ਚ ਚੱਲ ਰਹੇ ਆ। ਬਹੁਤ ਸੋਹਣਾ ਰੈੱਡ ਮਰੂਨ ਕਲਰ ਦਾ ਦੁਪੱਟਾ ਹੈ, ਲੈ ਕੇ ਦਿਖਾਵਾਂਗੀ ਇੱਕ ਵਾਰੀ। ਲਓ ਜੀ, ਲਓ ਜੀ, ਇਸ ਤਰ੍ਹਾਂ ਦੀ ਲੁੱਕ ਆਏਗੀ ਸੂਟ ਦੇ ਨਾਲ। ਇਹ ਵਾਲੇ ਸੂਟ ਨਾਲ ਦੁਪੱਟੇ ਦੀ। ਬਹੁਤ ਪਿਆਰਾ ਸੂਟ ਹੈ, 850 ਪ੍ਰਾਈਸ ਰਹੇਗਾ, ਠੀਕ ਹੈ। ਜੈਨੂਅਨ ਪ੍ਰਾਈਸ ਵਿੱਚ ਸੂਟ ਖਰੀਦਣ ਲਈ Ravinder fabric ਨੂੰ ਫੋਲੋ ਕਰੋ, ਇੱਕ ਪਿਆਰਾ ਜਿਹਾ ਕਮੈਂਟ ਕਰੋ, ਸ਼ੇਅਰ ਕਰੋ ਵੀਡੀਓ ਨੂੰ, ਇੱਕ ਸੂਟ ਗਿਫਟ ਪਾਓ, ਠੀਕ ਹੈ। ਸੂਟ ਦਾ ਗਿਫਟ ਵੀ ਹਰ ਮਹੀਨੇ ਮਿਲੇਗਾ। ਹਲੋ ਜੀ, 850 ਪ੍ਰਾਈਸ ਰਹੇਗਾ। ਨੈਕਸਟ ਸੂਟ ਜਿਹੜੇ ਆ, ਇਹ ਤੁਹਾਨੂੰ ਮਿਲਣਗੇ 750 ਚ, 750 ਚ ਮਿਲਣਗੇ। ਰਮੇਸ਼ ਟੈਕਸ ਦੇ ਸੂਟ ਆ, ਜਿਹੜੀ ਕੰਪਨੀ ਦਾ ਆਪਾਂ ਬਰੋਸ਼ਾ ਸੇਲ ਕਰਦੇ ਆ, ਉਸੇ ਕੰਪਨੀ ਦੇ ਸੂਟ ਆ। ਕਾਟਨ ਦੁਪੱਟਾ ਸੂਟ ਨੇ, ਠੀਕ ਹੈ। ਔਰ ਫੋਇਲ ਪ੍ਰਿੰਟ ਬਣਿਆ ਹੋਇਆ ਇਹਦੇ ਉੱਪਰ ਤੇ ਡਿਜ਼ਾਈਨਿੰਗ ਸ਼ਾਨਦਾਰ ਹੈ, ਗੋਲਡਨ ਦੇ ਨਾਲ ਹਾਈਲਾਈਟ ਕੀਤਾ ਹੋਇਆ। ਤੁਹਾਨੂੰ ਡਿਜ਼ਾਈਨਿੰਗ ਦਿਖਾ ਦਿੰਦੀ ਇਹਦੀ ਖੋਲ ਕੇ। ਹਲੋ ਜੀ, ਇਹ ਆਏਗੀ ਡਿਜ਼ਾਈਨਿੰਗ ਇਹਦੀ। ਓਕੇ ਜੀ, ਇਹ ਡਿਜ਼ਾਈਨਿੰਗ ਆਏਗੀ ਇਹਦੀ ਔਰ ਬਿਲਕੁਲ ਹਲਕਾ ਫੁਲਕਾ ਨਾ ਲਾਈਟ ਵੇਟ ਕੱਪੜਾ ਤੇ ਲਾਈਟ ਲਾਈਟ ਕਲਰ ਆ, ਜਿਸ ਤਰ੍ਹਾਂ ਇਹ ਪਿਸਤਾ ਟੋਨ ਆ ਗਈ, ਠੀਕ ਹੈ। ਇਹਦੇ ਨਾਲ ਆਏਗੀ ਇਸ ਤਰ੍ਹਾਂ ਦੀ ਲਾਈਟ ਕਲਰ ਦੀ ਬਾਟਮ ਕਾਟਨ ਦੀ ਤੇ ਨਾਲ ਦੁਪੱਟਾ ਆਏਗਾ। 750 ਪ੍ਰਾਈਸ ਰਹੇਗਾ ਸੂਟ ਦਾ। ਹਲੋ, ਮਲ ਕਾਟਨ ਦਾ ਦੁਪੱਟਾ ਆਏਗਾ ਨਾਲ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਹੈ, ਹਲਕੀ ਫੁਲਕੀ ਜਿਹੀ ਵੈਰਾਈਟੀ ਹੈ, ਹਲਕਾ ਫੁਲਕਾ ਜਿਹਾ ਪ੍ਰਾਈਸ ਹੈ, 750 ਪ੍ਰਾਈਸ ਰਹੇਗਾ। ਓਕੇ ਜੀ, ਇਹ ਵਾਲੇ ਸੂਟ ਦਾ ਬਹੁਤ ਪਿਆਰਾ ਡਿਜ਼ਾਈਨ ਹੈ। ਕਲਰ ਤੁਹਾਨੂੰ ਮਿਲ ਜਾਣਗੇ ਇਹਦੇ ਵਿੱਚ ਚਾਰ ਪੰਜ, ਚਾਰ ਕਲਰ ਤੇ ਮਿਲਣਗੇ, ਦੋ ਡਿਜ਼ਾਈਨ ਮਿਲਣਗੇ, ਦੋਨਾਂ ਦੇ ਵਿੱਚੋਂ ਵੀ ਕੁਝ ਸੇਲ ਹੋ ਗਏ ਆ। ਲਓ ਜੀ, ਦੂਸਰਾ ਡਿਜ਼ਾਈਨ ਆ ਗਿਆ ਇਹ ਵਾਲਾ, ਮਿਕਸ ਮੈਚ ਜੇ ਹੋਏ ਮੇਰੇ ਸੂਟ। ਹਲੋ ਜੀ, ਦੂਸਰਾ ਡਿਜ਼ਾਈਨ ਆ ਗਿਆ ਇਹ ਵਾਲਾ। ਸੇਮ, ਮਤਲਬ ਥੋੜਾ ਥੋੜਾ ਫਰਕ ਹੈ, ਪ੍ਰਿੰਟਿੰਗ ਦਾ ਫਰਕ ਆਏਗਾ, ਬਾਕੀ ਸੇਮ। ਕਲਰ ਬਹੁਤ ਸੋਹਣੇ, ਬਿਲਕੁਲ ਹਲਕਾ ਫੁਲਕਾ ਲਾਈਟ ਵੇਟ ਕੱਪੜਾ ਹੈ, ਠੀਕ ਹੈ। ਇਹ ਆ ਗਈ ਬਾਟਮ ਨਾਲ ਤੇ ਇਹ ਆ ਗਈ ਦੁਪੱਟਾ, ਠੀਕ ਹੈ। ਕਾਟਨ ਦਾ ਹੀ ਨਾਲ, ਹਾਂ, ਕਾਟਨ ਦਾ ਹੀ ਨਾਲ ਦੁਪੱਟਾ ਆਏਗਾ ਇਸ ਤਰ੍ਹਾਂ ਦਾ, ਠੀਕ ਹੈ। ਹਲੋ ਜੀ, ਕਲਰ ਆ ਗਿਆ ਲੈਮਨ ਯੈਲੋ ਕਲਰ, ਲਾਈਟ ਜਿਹਾ ਘਿਓ ਕਪੂਰੀ ਜਿਹਾ ਕਲਰ ਆ ਗਿਆ। ਤੇ ਅਗਲਾ ਕਲਰ ਆ ਗਿਆ ਸੀ ਗ੍ਰੀਨ, ਸੀ ਗ੍ਰੀਨ ਕਲਰ ਆ ਗਿਆ, ਠੀਕ ਹੈ। ਨੇੜੇ ਤੋਂ ਦੇਖ ਸਕਦੇ ਹੋ ਤੁਸੀਂ। ਹੈਲੋ ਜੀ, ਠੀਕ ਹੈ, ਇਸ ਤਰ੍ਹਾਂ ਦਾ ਕਲਰ ਆ ਗਿਆ, ਨਾਲ ਦੁਪੱਟਾ ਆ ਗਿਆ। ਦੁਪੱਟਾ ਇਸ ਤਰ੍ਹਾਂ ਦੀ ਪੈਕਿੰਗ ਚ ਆਉਂਦਾ ਹੈ, ਠੀਕ ਹੈ। ਨਾਲ ਆ ਗਈ ਬਾਟਮ ਇਹ ਵਾਲੀ, ਠੀਕ ਹੈ ਜੀ। ਇਹ ਆ ਗਿਆ ਤੀਸਰਾ ਕਲਰ ਤੇ ਚੌਥਾ ਕਲਰ ਆ ਗਿਆ ਇਹ ਵਾਲਾ ਪਿੰਕ ਕਲਰ।
ਆਹ ਲਓ ਜੀ, ਪਿੰਕ ਕਲਰ, ਓਕੇ, ਇਹ ਵੀ ਕਲਰ ਬਹੁਤ ਸੋਹਣਾ, ਗੋਲਡਨ ਜਿਹੜਾ ਹਾਈਲਾਈਟ ਹੋਇਆ ਨਾ ਜਿਹਦੇ ਨਾਲ, ਥੋੜਾ ਹੋਰ ਸ਼ਾਈਨੀ ਜਿਹੀ ਲੁੱਕ ਦਿੰਦਾ ਸੂਟ ਨੂੰ, ਬਹੁਤ ਸੋਹਣਾ ਲੱਗਦਾ। ਸੂਟ ਆ, ਕਿਸੇ ਨੂੰ ਦੇਣ ਲੈਣ ਵਾਸਤੇ ਲੈ ਸਕਦੇ ਹੋ, ਆਪਣੇ ਵਾਸਤੇ ਲੈ ਸਕਦੇ ਹੋ। ਗਰਮੀਆਂ ਦੇ ਵਿੱਚ ਠੰਡਾ ਠੰਡਾ ਕੂਲ ਕੂਲ ਸੂਟ, ਠੀਕ ਹੈ। ਆਹ ਲਓ ਜੀ, ਪਤਲਾ ਸਟੱਫ ਆ ਤੇ ਦੋ ਡਿਜ਼ਾਈਨ ਆਣਗੇ, ਠੀਕ ਹੈ। ਦੋਨੋਂ ਡਿਜ਼ਾਈਨ ਮੈਂ ਤੁਹਾਨੂੰ ਦਿਖਾਏ ਆ। ਇੱਕ ਡਿਜ਼ਾਈਨ ਆਏਗਾ ਇਹ ਵਾਲਾ ਇਸ ਤਰ੍ਹਾਂ ਦਾ, ਇੱਕ ਡਿਜ਼ਾਈਨ ਆਏਗਾ ਇਹ ਵਾਲਾ ਤੇ ਇਹ ਪੱਤੀਆਂ ਵਾਲਾ, ਠੀਕ ਹੈ। ਇੱਕ ਪੱਤੀਆਂ ਵਾਲਾ ਡਿਜ਼ਾਈਨ ਆਏਗਾ, ਇੱਕ ਇਹ ਵਾਲਾ ਡਿਜ਼ਾਈਨ ਆਏਗਾ। ਚਾਰ ਕਲਰ ਦੋਨਾਂ ਦੇ ਵਿੱਚ ਆਉਣਗੇ ਤੇ ਦੋਨਾਂ ਸੈੱਟ ਦੇ ਤੁਹਾਨੂੰ ਸੂਟ ਮਿਲ ਜਾਣਗੇ। ਜਿਸ ਤਰ੍ਹਾਂ ਪਿਸਤਾ ਗ੍ਰੀਨ ਆ, ਪਿਸਤਾ ਗ੍ਰੀਨ ਚ ਵੀ ਇਦਾਂ ਦਾ ਆ ਜਾਏਗਾ ਇੱਕ। ਇੱਕ ਪਹਿਲਾਂ ਜਿਹੜਾ ਤੁਹਾਨੂੰ ਮੈਂ ਦਿਖਾਇਆ ਸੀਗਾ ਉਹ ਡਿਜ਼ਾਈਨ ਸੀ, ਇੱਕ ਇਹ ਡਿਜ਼ਾਈਨ। ਓਕੇ ਜੀ, ਥੋੜਾ ਜਿਹਾ ਪੱਤੀਆਂ ਬੂਟੀਆਂ ਦਾ ਫਰਕ ਆ, ਬਾਕੀ ਸੇਮ ਪ੍ਰਿੰਟ ਆ, ਸੇਮ ਹੀ ਸਾਰਾ ਕੁਝ ਹੈਗਾ, ਕਲਰ ਸੇਮ ਆ, ਸਾਰਾ ਕੁਝ ਸੇਮ ਆ, ਠੀਕ ਹੈ ਜੀ। ਕਾਟਨ ਦੁਪੱਟੇ ਦੇ ਨਾਲ ਆਏਗਾ। ਇਹ ਸੀਗੇ ਆਪਣੇ ਅੱਜ ਦੇ ਸੂਟ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ, ਠੀਕ ਹੈ। ਕੁਝ ਸੂਟਾਂ ਤੇ ਮੈਂ ਆਫਰ ਲਗਾਈ ਹੈ, ਕੁਝ ਸੂਟ ਪਹਿਲੇ ਮੈਂ ਵਿੱਚ ਐਡ ਕੀਤੇ ਤੇ ਕੁਝ ਸੂਟ ਆਪਾਂ ਨਿਊ ਡਿਜ਼ਾਈਨ ਐਡ ਕੀਤੇ, ਜਿਸ ਤਰ੍ਹਾਂ ਕਿ ਇਹ ਵਾਲੇ ਰਮੇਸ਼ ਟੈਕਸ ਦੇ ਸੂਟ ਹੈ। ਬਹੁਤ ਪਿਆਰੇ ਪਿਆਰੇ ਸੂਟ ਰਹਿਣਗੇ, ਠੀਕ ਹੈ। ਅਗਰ ਤੁਹਾਨੂੰ ਸੂਟ ਪਸੰਦ ਆਉਂਦੇ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਨਾ, ਸ਼ੇਅਰ ਕਰਨਾ ਔਰ ਕਮੈਂਟ ਵੀ ਜ਼ਰੂਰ ਕਰਨਾ, ਠੀਕ ਹੈ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ। Thank you, ਧੰਨਵਾਦ।